ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜੇਕਰ ਤੁਸੀਂ ਐਤਵਾਰ ਦੇ ਦਿਨ 1 ਰੁਪਏ ਦੇ ਸਿੱਕੇ ਦੇ ਨਾਲ ਇਹ ਇੱਕ ਕੰਮ ਕਰ ਲੈਂਦੇ ਹੋ ਤਾਂ ਅਗਲੇ ਦਿਨ ਹੀ ਤੁਹਾਡੇ ਘਰ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਪਰ ਸਾਧ ਸੰਗਤ ਜੀ, ਉਸ ਜਾਣਕਾਰੀ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ, ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ ਤੇ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜ਼ਰੂਰ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣੀ ਹੀ ਰਹੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ ਕਿ ਕਿਵੇਂ 1 ਰੁਪਏ ਦਾ ਸਿੱਕਾ ਹੀ ਆਪਣੇ ਭਾਗ ਬਦਲ ਸਕਦਾ ਹੈ। ਸਾਧ ਸੰਗਤ ਜੀ, 1 ਰੁਪਏ ਦਾ ਜਿਹੜਾ ਸਿੱਕਾ ਹੈ ਇਹ ਜਵਾਕਾਂ ਕੋਲ, ਬਜ਼ੁਰਗਾਂ ਕੋਲ ਤੇ ਹਰ ਘਰ ਦੇ ਵਿੱਚ ਬੜੀ ਹੀ ਆਸਾਨੀ ਦੇ ਨਾਲ ਮਿਲ ਜਾਂਦਾ ਹੈ। ਇਹਦੀ ਆਪਾਂ ਕੀਮਤ ਨਹੀਂ ਪਾਉਂਦੇ, ਕਹਿੰਦੇ ਹਾਂ ਕਿ 1 ਰੁਪਈਆ ਤਾਂ ਹੈ, ਪਰ ਇਹ 1 ਰੁਪਿਆ ਇੰਨਾ ਕੀਮਤੀ ਹੈ। ਇਸ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਜੀ। ਸਾਧ ਸੰਗਤ ਜੀ, ਵੇਖੋ, ਜ਼ਿੰਦਗੀ ਦੇ ਵਿੱਚ ਧਨ ਦੌਲਤ ਪੈਸਾ ਬਹੁਤ ਮਹੱਤਵ ਰੱਖਦਾ ਹੈ। ਜ਼ਿੰਦਗੀ ਵਿੱਚ ਧਨ ਦੀ ਕਮੀ ਹੋ ਜਾਵੇ ਤਾਂ ਖੁਸ਼ੀਆਂ ਆਪਣੇ ਘਰ ਦਾ ਰਾਹ ਭੁੱਲ ਜਾਂਦੀਆਂ ਹਨ। ਤੇ ਜੇਕਰ ਗੱਲ ਕਰੀਏ ਸਮਾਜ ਦੇ ਰਿਸ਼ਤਿਆਂ ਦੀ ਤਾਂ ਆਪਣਾ ਕੋਈ ਸਾਥ ਨਹੀਂ ਦਿੰਦਾ। ਅੱਜ ਦੇ ਯੁੱਗ ਵਿੱਚ ਪੈਸੇ ਬਿਨਾਂ ਕੁਝ ਨਹੀਂ ਹੁੰਦਾ, ਪਰ 1 ਰੁਪਏ ਦਾ ਸਿੱਕਾ ਆਪਣੇ ਭਾਗ ਬਦਲ ਸਕਦਾ ਹੈ। ਇਹ ਆਪਾਂ ਇਸ ਵਾਰ ਕਿਵੇਂ ਭਾਗ ਬਦਲਨੇ ਹਨ, ਉਸ ਬਾਰੇ ਆਪਾਂ ਗੱਲ ਕਰਦੇ ਹਾਂ ਜੀ। ਕੁਝ ਪੁਰਾਤਨ ਕਥਾਵਾਂ ਬਾਰੇ ਤੇ ਉਹ ਕਥਾਵਾਂ ਕਿਵੇਂ ਮਨ ਤੇ ਅਸਰ ਕਰ ਜਾਂਦੀਆਂ ਹਨ, ਕਿਵੇਂ ਉਸ ਦੇ ਨਾਲ ਸਾਡੇ ਭਾਗ ਬਦਲ ਸਕਦੇ ਹਨ। ਆਓ ਜਾਣਦੇ ਹਾਂ ਸਾਧ ਸੰਗਤ ਜੀ ਇੱਕ ਵਾਰਤਾ। ਇੱਕ ਨਗਰ ਹੁੰਦਾ ਸੀ, ਉਸ ਨਗਰ ਦੇ ਵਿੱਚ ਇੱਕ ਛੋਟਾ ਜਿਹਾ ਬੱਚਾ ਆਪਣੇ ਹੱਥ ਦੇ ਵਿੱਚ ਨਾ 1 ਰੁਪਈਆ ਦਾ ਸਿੱਕਾ ਲੈ ਕੇ ਰੱਖਦਾ ਹੁੰਦਾ ਸੀ ਤੇ ਵੱਖ-ਵੱਖ ਦੁਕਾਨਾਂ ਤੇ ਜਾਂਦਾ। ਪਹਿਲੀ ਦੁਕਾਨ ਤੇ ਗਿਆ, 1 ਰੁਪਇਆ ਉਹਨੇ ਕਾਊਂਟਰ ਦੇ ਉੱਤੇ ਰੱਖ ਦਿੱਤਾ ਤੇ ਕਹਿੰਦਾ ਕਿ ਮੈਨੂੰ ਰੱਬ ਦੇ ਨਾਲ ਮਿਲਾ ਦਿਓ ਤੇ ਉਹਦੇ ਬਦਲੇ ਆਹ 1 ਰੁਪਇਆ ਲੈ ਲਓ। ਉਹ ਜਿਹੜਾ ਦੁਕਾਨਦਾਰ ਹੁੰਦਾ ਹੈ ਉਹ ਉਸ ਦਾ 1 ਰੁਪਇਆ ਚੁੱਕ ਕੇ ਗਲੀ ਵਿੱਚ ਸੁੱਟ ਦਿੰਦਾ ਹੈ। ਕਹਿੰਦਾ ਹੈ ਕਿ ਤੂੰ ਤਾਂ ਮੇਰਾ ਸਮਾਂ ਖਰਾਬ ਕਰ ਰਿਹਾ ਹੈ, ਤੂੰ ਚਲਿਆ ਜਾ ਇੱਥੋਂ। ਇੱਦਾਂ ਹੀ ਉਹ ਦੂਜੀ ਦੁਕਾਨ ਤੇ ਜਾਂਦਾ ਹੈ, ਫਿਰ ਤੀਜੀ ਤੇ ਫਿਰ ਚੌਥੀ, 8-10 ਦੁਕਾਨਾਂ ਤੇ ਜਾਂਦਾ ਹੈ ਤੇ ਹਰ ਥਾਂ ਤੇ ਜਾ ਕੇ ਕਹਿੰਦਾ ਕਿ ਮੈਨੂੰ ਰੱਬ ਦੇ ਨਾਲ ਮਿਲਾ ਦਿਓ, ਆਹ ਲਓ ਮੇਰੇ ਕੋਲੋਂ 1 ਰੁਪਏ ਦਾ ਸਿੱਕਾ, ਇਹ 1 ਰੁਪਏ ਦਾ ਸਿੱਕਾ ਤੁਸੀਂ ਲੈ ਲਓ। ਜਦੋਂ ਕੋਈ ਉਹਦੀ ਗੱਲ ਨਹੀਂ ਸੁਣਦਾ ਤੇ ਨਗਰ ਦੇ ਵਿੱਚ ਨਾ ਇੱਕ ਬੜਾ ਹੀ ਵੱਡਾ ਵੈਦ ਬਜ਼ੁਰਗ ਬਾਬਾ ਹੁੰਦਾ ਹੈ। ਕਹਿੰਦੇ ਕਿ ਇੱਥੇ ਬੜੀ ਲੰਬੀ ਲਾਈਨ ਹੈ ਤੇ ਚਲੋ ਮੈਂ ਇੱਥੇ ਜਾਂਦਾ ਹਾਂ। ਜਦੋਂ ਉੱਥੇ ਜਾਂਦਾ ਹੈ ਤਾਂ ਉੱਥੇ ਜਾ ਕੇ ਕਾਊਂਟਰ ਤੇ ਪੁੱਛਦਾ ਤੇ ਕਹਿੰਦਾ ਹੈ, ਜੀ ਤੁਹਾਡੇ ਕੋਲ ਬੜੀ ਲੰਬੀ ਲਾਈਨ ਹੈ, ਤੁਸੀਂ ਰੱਬ ਨਾਲ ਮਿਲਾ ਦਿੰਦੇ ਹੋ? ਉਹ ਬਜ਼ੁਰਗ ਬਾਬਾ ਥੋੜ੍ਹੀ ਜਿਹੀ ਗੱਲ ਸੁਣ ਕੇ ਪਹਿਲਾਂ ਤੇ ਹੈਰਾਨ ਹੋ ਗਿਆ, ਫਿਰ ਕਹਿੰਦਾ ਕਿ ਹਾਂ, ਮੈਂ ਰੱਬ ਦੇ ਨਾਲ ਮਿਲਾ ਦਿੰਦਾ ਹਾਂ, ਪਰ ਮੈਨੂੰ ਇੱਕ ਗੱਲ ਦੱਸੋ, ਜੇ ਮੈਂ ਤੁਹਾਨੂੰ ਰੱਬ ਨਾਲ ਮਿਲਾ ਦਿੱਤਾ ਫਿਰ ਕੀ ਹੋਵੇਗਾ?
ਉਹ ਕਹਿੰਦਾ ਜੀ, ਮੈਂ ਤੇ ਮੇਰੀ ਮਾਂ ਇਕੱਲੇ ਹੀ ਪਿੰਡ ਦੇ ਵਿੱਚ ਰਹਿੰਦੇ ਹਾਂ, ਉੱਥੇ ਸਾਡਾ ਘਰ ਹੈ। ਮੇਰੀ ਮਾਂ ਮੇਰਾ ਖਿਆਲ ਰੱਖਦੀ ਹੈ, ਮੈਨੂੰ ਰੋਟੀ ਪਾਣੀ ਦਿੰਦੀ ਹੈ, ਪਰ ਕਈ ਦਿਨ ਹੋ ਗਏ ਹਨ ਉਹ ਮੰਜੇ ਤੇ ਪੈ ਗਈ ਹੈ। ਸਿਰਫ ਥੋੜ੍ਹਾ ਬਹੁਤਾ ਹੀ ਮੈਨੂੰ ਖਵਾ ਕੇ ਫਿਰ ਸਾਰਾ ਦਿਨ ਉੱਠਦੀ ਹੀ ਨਹੀਂ। ਕਹਿੰਦਾ ਕਿ ਜੇ ਉਸ ਨੂੰ ਕੁਝ ਹੋ ਗਿਆ ਤਾਂ ਸਾਰੇ ਕਹਿੰਦੇ ਹਨ ਕਿ ਉਸਨੇ ਰੱਬ ਦੇ ਕੋਲ ਚਲੇ ਜਾਣਾ ਹੈ। ਤੇ ਜਿਹੜੇ ਵੈਦ ਉੱਥੇ ਡਾਕਟਰ ਸਨ, ਉਹਨਾਂ ਨੇ ਸਾਡੇ ਘਰ ਦੇ ਕੋਲ ਉਹਨਾਂ ਨੇ ਕਿਹਾ ਕਿ ਇਹਨੂੰ ਸਿਰਫ ਰੱਬ ਹੀ ਬਚਾ ਸਕਦਾ ਹੈ, ਤਾਂ ਮੈਂ ਰੱਬ ਦੇ ਨਾਲ ਮਿਲਣਾ ਚਾਹੁੰਦਾ ਹਾਂ ਕਿ ਮੇਰੀ ਮਾਤਾ ਠੀਕ ਹੋ ਜਾਵੇ, ਠੀਕ ਹੀ ਰਹੇ, ਇੱਦਾਂ ਹੀ ਮੇਰੇ ਨਾਲ ਹੱਸਦੀ ਖੇਡਦੀ ਰਹੇ। ਉਹ ਕਹਿੰਦਾ ਠੀਕ ਹੈ। ਤਾਂ ਉਹ ਕਹਿੰਦਾ ਕਿ ਠੀਕ ਹੈ, ਮੈਂ ਵੀ ਰੱਬ ਨੂੰ ਮਿਲਣਾ ਚਾਹੁੰਦਾ ਹਾਂ। ਅੱਗੋਂ ਜਿਹੜਾ ਵੈਦ ਸੀ ਉਹ ਕਹਿੰਦੇ, ਅੱਛਾ ਵੀ ਇਸ ਕਰਕੇ ਰੱਬ ਨੂੰ ਮਿਲਣਾ ਚਾਹੁੰਦਾ ਹੈ ਤੂੰ? ਕਹਿੰਦੇ ਠੀਕ ਹੈ, ਮੈਂ ਤੈਨੂੰ ਰੱਬ ਦੇ ਨਾਲ ਮਿਲਵਾ ਦੇਵਾਂਗਾ। ਕਹਿੰਦੇ ਕਿ ਫਿਰ ਬੱਚਾ ਕਹਿੰਦਾ ਕਿ ਤੁਸੀਂ ਰੱਬ ਨਾਲ ਮਿਲਵਾਉਣ ਦਾ ਕੀ ਲਵੋਗੇ? ਅੱਗੋਂ ਵੈਦ ਕਹਿੰਦਾ ਕਿ ਤੇਰੇ ਕੋਲ ਹੈ ਕੀ? ਉਹ ਕਹਿੰਦਾ ਮੇਰੇ ਕੋਲ ਤਾਂ 1 ਰੁਪਇਆ ਹੈ। ਉਹ ਕਹਿੰਦਾ 1 ਰੁਪਇਆ ਤਾਂ ਬਹੁਤ ਹੈ ਰੱਬ ਨੂੰ ਮਿਲਣ ਦੇ ਲਈ। ਉਹਨੇ 1 ਰੁਪਇਆ ਵੈਦ ਦੀ ਤਲੀ ਤੇ ਰੱਖਿਆ ਤੇ ਵੈਦ ਨੇ ਨਾ ਸਿਰਫ ਤੇ ਸਿਰਫ ਉਸਦੇ ਕੋਲ ਸੌਂਫ ਪਈ ਹੋਈ ਸੀ, ਇੱਕ ਕਾਗਜ਼ ਦੀ ਪਰਚੀ ਦੇ ਵਿੱਚ ਉਸਨੇ ਥੋੜ੍ਹੀ ਜਿਹੀ ਸੌਂਫ ਪਾ ਦਿੱਤੀ ਤੇ ਕਿਹਾ ਕਿ ਇਹ ਨਾ ਰੱਬ ਨੇ ਮੈਨੂੰ ਦਿੱਤੀ ਹੈ, ਖੈਰ ਤੇਰੀ ਮਾਂ ਨੂੰ ਜਾ ਕੇ ਦੇ ਦੇ, ਉਹ ਠੀਕ ਹੋ ਜਾਵੇਗੀ ਤੇ ਕੱਲ੍ਹ ਨੂੰ ਫਿਰ ਇਸ ਸਮੇਂ ਆ ਕੇ ਮੇਰੇ ਕੋਲ ਇਹ ਸੌਂਫ ਫਿਰ ਇਸੇ ਹੀ ਸਮੇਂ ਲੈ ਜਾਵੀਂ। ਉਹ ਉਵੇਂ ਹੀ ਸੌਂਫ ਲੈ ਜਾ ਕੇ ਆਪਣੀ ਮਾਂ ਨੂੰ ਦਿੰਦਾ ਹੈ। ਇੱਦਾਂ ਹੀ ਲਗਾਤਾਰ ਸਵੇਰੇ ਆਉਂਦੀ ਹੈ ਤੇ ਸੌਂਫ ਦੀ ਪੁੜੀ ਬਣਾ ਕੇ ਆਪਣੀ ਮਾਂ ਦੇ ਕੋਲ ਫਿਰ ਚਲਿਆ ਜਾਂਦਾ ਹੈ। ਰੋਜ਼ ਉਸਨੇ ਆਇਆ ਕਰਨਾ ਤੇ ਸੌਂਫ ਦੀ ਪੁੜੀ ਉਸ ਵੈਦ ਨੇ ਉਸਨੂੰ ਦੇ ਦਿਆ ਕਰਨੀ। ਉਹਨੇ ਆਪਣੀ ਮਾਂ ਨੂੰ ਜਾ ਕੇ ਕਹਿਣਾ ਕਿ ਇਹ ਨਾ ਮੈਂ ਵੈਦ ਕੋਲੋਂ ਲੈ ਕੇ ਆਇਆ ਹਾਂ, ਤੂੰ ਐਵੇਂ ਹੀ ਖਾ ਕੇ ਉਹਨੇ ਆਰਾਮ ਕਰਿਆ ਕਰਨਾ। ਕਹਿੰਦੇ ਕਿ 10-15 ਦਿਨ ਲੰਘੇ, ਉਹਦੀ ਮਾਂ ਮੰਜੇ ਤੋਂ ਉੱਠ ਖੜ੍ਹੀ ਹੋ ਗਈ। ਜਦੋਂ ਮੰਜੇ ਤੋਂ ਖੜ੍ਹੀ ਹੋ ਗਈ ਤਾਂ ਕਹਿੰਦੀ, ਪੁੱਤ ਤੂੰ ਰੋਜ਼ ਦਵਾਈ ਕਿੱਥੋਂ ਲੈ ਕੇ ਆਉਂਦਾ ਸੀ? ਉਹ ਕਹਿੰਦਾ, ਸਾਹਮਣੇ ਵੈਦ ਹੈ ਨਾ, ਮੈਂ ਉਹਦੇ ਕੋਲੋਂ ਦਵਾਈ ਲੈ ਕੇ ਆਉਂਦਾ ਹਾਂ। ਉਹ ਕਹਿੰਦੀ, ਪੁੱਤ ਉਹਨਾਂ ਦੇ ਤਾਂ ਪੈਸੇ ਬੜੇ ਜ਼ਿਆਦਾ ਬਣ ਗਏ ਹੋਣੇ ਆ, ਕੋਈ ਨਾ ਅੱਜ ਮੈਂ ਪੁੱਛ ਲੈਂਦੀ ਹਾਂ ਕਿ ਕਿੰਨੇ ਪੈਸੇ ਬਣੇ ਹਨ, ਆਪਾਂ ਫਿਰ ਦੇ ਦੇਵਾਂਗੇ। ਉਹ ਕਹਿੰਦਾ ਠੀਕ ਹੈ। ਜਦੋਂ ਵੈਦ ਕੋਲ ਜਾਂਦਾ ਹੈ ਤੇ ਕਹਿੰਦਾ, ਵੈਦ ਜੀ, ਇੰਨੇ ਦਿਨ ਮੇਰੀ ਮਾਂ ਨੇ ਦਵਾਈ ਖਾਧੀ ਤੇ ਰੱਬ ਜੀ ਤੋਂ ਪੁੱਛੋ ਕਿ ਜਿਹੜੀ ਇਹ ਪੈਸੇ ਹਨ ਕਿੰਨੇ ਬਣੇ ਹਨ। ਰੱਬ ਜੀ ਤੁਹਾਨੂੰ ਦਿੰਦੇ ਸੀ, ਤੁਸੀਂ ਉਹ ਦਵਾਈ ਬਣਾਉਂਦੇ ਸੀ ਤੇ ਉਹ ਪੈਸੇ ਦੱਸ ਦਿਓ ਕਿੰਨੇ ਬਣ ਚੁੱਕੇ ਹਨ। ਉਹ ਕਹਿੰਦਾ, ਤੁਹਾਡਾ ਨਾ ਸਾਰਾ ਹਿਸਾਬ ਕਿਤਾਬ ਹੋ ਗਿਆ ਹੈ, ਪਰ ਰੱਬ ਜੀ ਨੇ ਨਾ ਤੁਹਾਨੂੰ ਇੱਕ ਚਿੱਠੀ ਦਿੱਤੀ ਹੈ, ਇਹ ਤੁਹਾਡੇ ਲਈ ਨਹੀਂ ਤੁਹਾਡੀ ਮਾਤਾ ਜੀ ਦੇ ਲਈ ਹੈ, ਉਹਨਾਂ ਨੂੰ ਜਾ ਕੇ ਦੇ ਦਿਓ। ਉਹ ਕਹਿੰਦਾ ਠੀਕ ਹੈ। ਉਹ ਘਰ ਗਿਆ ਤੇ ਜਾ ਕੇ ਮਾਂ ਨੂੰ ਕਹਿੰਦਾ ਕਿ ਮਾਂ, ਰੱਬ ਨੇ ਤੁਹਾਡੇ ਲਈ ਸਾਰਾ ਹਿਸਾਬ ਕਿਤਾਬ ਕਰ ਦਿੱਤਾ ਹੈ, ਪਰ ਰੱਬ ਨੇ ਤੁਹਾਡੇ ਲਈ ਇੱਕ ਚਿੱਠੀ ਵੀ ਭੇਜੀ ਹੈ।
ਉਹਨੇ ਕਿਹਾ ਕਿ ਇਹ ਪੜ੍ਹ ਕੇ ਤੁਸੀਂ ਇਸ ਦੇ ਉੱਤੇ ਅਮਲ ਕਰਨਾ ਹੈ, ਫਿਰ ਤੁਸੀਂ ਹਮੇਸ਼ਾ ਠੀਕ ਰਹੋਗੇ ਤੇ ਮੇਰੇ ਨਾਲ ਹੀ ਰਹੋਗੇ। ਉਹਦੀ ਮਾਂ ਨੇ ਕਿਹਾ, ਠੀਕ ਹੈ। ਜਦੋਂ ਚਿੱਠੀ ਪੜ੍ਹਦੀ ਹੈ ਨਾ, ਉਹਦੇ ਵਿੱਚ ਲਿਖਿਆ ਹੁੰਦਾ ਹੈ, ਵੈਦ ਦਾ ਨਾਮ ਹੁੰਦਾ ਹੈ। ਕਹਿੰਦਾ ਕਿ ਮੇਰਾ ਨਾ ਸ਼ੁਕਰਾਨਾ ਕਰਨ ਦੀ ਲੋੜ ਨਹੀਂ, ਜੋ ਵੀ ਕੀਤਾ ਤੁਹਾਡੇ ਬੱਚੇ ਨੇ ਕੀਤਾ। 1 ਰੁਪਇਆ ਲੈ ਕੇ ਰੱਬ ਨੂੰ ਲੱਭਦਾ ਫਿਰਦਾ ਸੀ। ਉਹਨੂੰ ਰੱਬ ਤੇ ਭਰੋਸਾ ਸੀ ਕਿ ਮੇਰੀ ਮਾਂ ਨੂੰ ਉਹ ਠੀਕ ਕਰ ਦੇਵੇਗਾ। ਇਹ ਵਿਸ਼ਵਾਸ ਹੀ ਬਹੁਤ ਸੀ ਉਹਦੇ ਕੋਲ। ਵਿਸ਼ਵਾਸ ਵਿੱਚ ਇੰਨੀ ਤਾਕਤ ਆ ਚੁੱਕੀ ਸੀ ਕਿ ਤੁਸੀਂ ਮੰਜੇ ਤੋਂ ਉੱਠ ਗਏ। ਇਹਦੇ ਵਿਸ਼ਵਾਸ ਵਿੱਚ ਘਾਟ ਨਾ ਆਉਣ ਦਿਓ। ਪਰਮਾਤਮਾ ਸਭ ਜਾਣਦਾ ਹੈ ਕਿ ਕਿਸ ਚੀਜ਼ ਨੂੰ ਪਾਉਣ ਦੇ ਲਈ ਕਿਸ ਨੇ ਕਿੰਨੀ ਮਿਹਨਤ ਕੀਤੀ ਹੈ ਤੇ ਕਿੰਨਾ ਸਬਰ ਕੀਤਾ ਹੈ। ਉਹ ਸਬਰ ਦਾ ਫਲ ਆਪਾਂ ਨੂੰ ਜ਼ਰੂਰ ਮਿਲਦਾ ਹੈ। ਰੱਬ ਤੇ ਵਿਸ਼ਵਾਸ ਰੱਖੋ, ਪਰਮਾਤਮਾ ਸਭ ਕੁਝ ਦਿੰਦਾ ਹੈ। ਅੱਜ ਆਪਣੀ ਜ਼ਿੰਦਗੀ ਵਿੱਚ ਦੁੱਖ ਹਨ ਤਾਂ ਉਹ ਆਪਾਂ ਨੂੰ ਐਵੇਂ ਦੇ ਕਰਮ ਕੀਤੇ ਕੋਈ ਹੋਣਗੇ, ਉਹਨਾਂ ਕਰਮਾਂ ਦੇ ਸਦਕਾ ਆਪਾਂ ਨੂੰ ਦੁੱਖ ਪੈ ਰਹੇ ਹਨ। ਜੇ ਆਪਾਂ ਆਪਣੇ ਭਾਗ, ਆਪਣੀ ਕਿਸਮਤ ਬਦਲਣੀ ਹੈ ਤਾਂ ਸਭ ਤੋਂ ਪਹਿਲਾਂ ਦਿਨ ਦੀ ਸ਼ੁਰੂਆਤ ਵਾਹਿਗੁਰੂ ਦੇ ਨਾਮ ਤੋਂ ਕਰੀਏ। ਉਸ ਤੋਂ ਬਾਅਦ ਆਪਣੀ ਜੋ ਵੀ ਕਰਮ ਹਨ, ਜੋ ਵੀ ਉਹ ਕਰੀਏ, ਉਹਦੇ ਨਾਲ ਕਿਸੇ ਦਾ ਦਿਲ, ਉਹਨਾਂ ਕਰਮਾਂ ਦੇ ਨਾਲ ਕਿਸੇ ਦਾ ਦਿਲ ਨਾ ਦੁੱਖ ਜਾਵੇ। ਜਦੋਂ ਸੱਚੀ ਨੀਅਤ ਨਾਲ ਚੰਗੇ ਕਰਮ ਕਰਾਂਗੇ ਤਾਂ ਆਪਣੇ ਕੀਤੇ ਹੋਏ ਚੰਗੇ ਕਰਮ ਹੀ ਆਪਣਾ ਭਾਗ ਬਦਲ ਦਿੰਦੇ ਹਨ। ਆਪਾਂ ਆਪਣੇ ਪੁਰਾਣੇ ਰੋਗਾਂ ਤੋਂ ਕਈ ਵਾਰ ਸੁਣਦੇ ਹਾਂ, ਆਪਾਂ ਆਪਣੇ ਬਜ਼ੁਰਗਾਂ ਤੋਂ ਕਈ ਵਾਰ ਸੁਣਦੇ ਹਾਂ, ਦਾਦੀਆਂ ਨਾਨੀਆਂ ਅਕਸਰ ਹੀ ਕਿਹਾ ਕਰਦੀਆਂ ਸਨ, ਜਦੋਂ ਆਪਣੇ ਘਰ ਕੋਈ ਬਿਮਾਰ ਹੋ ਜਾਂਦਾ ਹੈ ਤਾਂ ਕੀ ਕਰਦੇ ਹੁੰਦੇ ਸੀ ਕਿ ਕੋਈ ਸਿੱਕਾ ਲੈ ਕੇ ਜਾਂ ਕੋਈ ਰੁਪਇਆ, ਜਿਹਨੂੰ ਜੋ ਸਰਦਾ ਪੁੱਜਦਾ ਸੀ ਉਹ ਲੈ ਕੇ ਬੱਚੇ ਦੇ ਸਿਰ ਉੱਤੋਂ ਵਾਰ ਕੇ ਸਿਰਹਾਣੇ ਦੇ ਥੱਲੇ ਰੱਖ ਦਿੰਦੇ ਸੀ। ਕਹਿੰਦੇ ਸੀ ਸਵੇਰੇ ਕਿਸੇ ਲੋੜਵੰਦ ਨੂੰ ਦੇ ਦੇਣਾ। ਉਹਦੇ ਪਿੱਛੇ ਕੋਈ ਵਹਿਮ ਭਰਮ ਨਹੀਂ ਸੀ। ਉਹਦੇ ਪਿੱਛੇ ਸਿਰਫ ਤੇ ਸਿਰਫ ਇਹ ਸੀ ਕਿ ਜਦੋਂ ਅਸੀਂ ਐਵੇਂ ਇਹਦੇ ਤੋਂ ਵਾਰ ਕੇ ਰੱਖਿਆ ਹੈ, ਇਹਦੇ ਹੱਥੀਂ ਕੀਤਾ ਜੋ ਦਾਨ ਹੈ ਉਹ ਕਿਸੇ ਲੋੜਵੰਦ ਦੇ ਕੋਲ ਜਾਵੇਗਾ। ਉਹ ਲੋੜਵੰਦ ਹੈ ਜੋ ਉਹ ਅਸੀਸ ਦੇਵੇਗਾ। ਉਹ ਕਿਹਾ ਕਰਦੇ ਸਨ ਕਿ ਇਹ ਇੱਕ ਵਾਰ ਤੇ ਸਾਰੀ ਰਾਤ ਹੀ ਸਿਰਹਾਣੇ ਦੇ ਥੱਲੇ ਰੱਖ ਦਿਓ ਕਿ ਸਵੇਰੇ ਉੱਠ ਕੇ ਕਿਸੇ ਲੋੜਵੰਦ ਨੂੰ ਦੇ ਦੇਣਾ। ਉਹਦੇ ਪਿੱਛੇ ਸਿਰਫ ਤੇ ਸਿਰਫ ਇਹ ਮਨੋਰਥ ਸੀ ਕਿ ਤੇਰੇ ਹੱਥੋਂ ਇੱਕ ਚੰਗਾ ਕਰਮ ਹੋ ਜਾਵੇ, ਕਿਸੇ ਲੋੜਵੰਦ ਦੀ ਸਹਾਇਤਾ ਹੋ ਜਾਵੇ, ਕਿਸੇ ਦਾ ਢਿੱਡ ਭਰ ਜਾਵੇ, ਘਰ ਵਿੱਚ ਕੋਈ ਜ਼ਰੂਰਤ ਪੂਰੀ ਕਰ ਲਵੇ। ਉਹ ਜ਼ਰੂਰਤ ਪੂਰੀ ਕਰਕੇ ਜਦੋਂ ਮੁਖ ਦੇ ਵਿੱਚੋਂ ਪਰਮਾਤਮਾ ਦੇ ਅੱਗੇ ਅਰਦਾਸ ਕਰੇਗਾ ਤਾਂ ਉਹਦੀ ਅਰਦਾਸ ਵਿੱਚ ਤੂੰ ਸ਼ਾਮਿਲ ਹੋ ਜਾਵੇਂਗਾ ਕਿ ਪਰਮਾਤਮਾ ਅੱਜ ਮੇਰਾ ਢਿੱਡ ਇਸ ਨੇ ਭਰਿਆ ਹੈ, ਅੱਜ ਮੇਰੇ ਘਰ ਦਾ ਇੱਕ ਦੁੱਖ ਇਸ ਦੇ ਕਾਰਨ ਕੱਟਿਆ ਗਿਆ ਹੈ ਤੇ ਤੂੰ ਉਹਦਾ ਵੀ ਭਲਾ ਕਰੀਂ। ਉਹ ਅਸੀਸ ਜੋ ਹੈ ਨਾ, ਉਹ ਫਿਰ ਮਨੁੱਖ ਨੂੰ ਤਾਰ ਦਿੰਦੀ ਹੈ। ਕਿਹਾ ਜਾਂਦਾ ਹੈ ਕਿ ਅਸੀਸਾਂ ਜਦੋਂ ਖਾਤੇ ਵਿੱਚ ਜਮ੍ਹਾਂ ਹੁੰਦੀਆਂ ਹਨ ਤਾਂ ਮਨੁੱਖ ਦੇ ਜਦੋਂ ਕਰਮ ਵੱਧ ਜਾਂਦੇ ਹਨ ਤਾਂ ਉਹਦੇ ਜਨਮਾਂ ਜਨਮਾਂ ਦੇ ਦੁੱਖ, ਰੋਗ ਤੇ ਮੁਸ਼ਕਿਲਾਂ ਕੱਟੀਆਂ ਜਾਂਦੀਆਂ ਹਨ।
ਜੋ ਪਰਮਾਤਮਾ ਤੇ ਵਿਸ਼ਵਾਸ ਰੱਖ ਕੇ ਚੰਗੇ ਕਰਮ ਕਰਦੇ ਹਨ, ਚੰਗੀ ਨੀਅਤ ਰੱਖਦੇ ਹਨ, ਉਹ ਹਮੇਸ਼ਾ ਹੀ ਸੁੱਖ ਪਾਉਂਦੇ ਹਨ। ਆਪਾਂ ਨੂੰ ਸਿਆਣਿਆਂ ਨੇ ਕਿਹਾ ਸੀ ਕਿ ਚੰਗੀ ਨੀਅਤ ਰੱਖੋ। ਉਹਦੇ ਪਿੱਛੇ ਇਹ ਕਾਰਨ ਸੀ ਕਿ ਜਦੋਂ ਮਨੁੱਖ ਚੰਗਾ ਸੋਚਦਾ ਹੈ, ਚੰਗਾ ਹਰ ਪਾਸੇ ਵੇਖਦਾ ਹੈ, ਚੰਗਾ ਕਰਦਾ ਹੈ, ਨਾ ਤਾਂ ਪਰਮਾਤਮਾ ਉਹਦੀ ਨੀਅਤ ਜਿਸ ਹਿਸਾਬ ਦੇ ਨਾਲ ਹੁੰਦੀ ਹੈ, ਉਹਨੂੰ ਉਵੇਂ ਹੀ ਰੰਗ ਭਾਗ ਲਾ ਦਿੰਦਾ ਹੈ। ਕਈ ਵਾਰ ਆਪਾਂ ਵੇਖਿਆ ਹੈ ਕਿ ਕੁਝ ਲੋਕ ਮਰੂ ਮਰੂ ਕਰਦੇ ਰਹਿੰਦੇ ਹਨ, ਹਾਏ ਹਾਏ ਕਰਦੇ ਰਹਿੰਦੇ ਹਨ ਕਿ ਸਾਡੇ ਕੋਲ ਕੁਝ ਹੈਗਾ ਹੀ ਨਹੀਂ, ਹਾਂ ਸਾਡੇ ਕੋਲ ਕੁਝ ਨਹੀਂ ਹੈਗਾ, ਕਰਦੇ ਹੀ ਰਹਿੰਦੇ ਹਨ ਇਸ ਤਰ੍ਹਾਂ। ਪਰਮਾਤਮਾ ਕਹਿੰਦੇ ਕਿ ਤੂੰ ਜਿੰਨਾ ਮਰਜ਼ੀ, ਪਰਮਾਤਮਾ ਕਹਿੰਦੇ ਨੂੰ ਜਿੰਨਾ ਮਰਜ਼ੀ ਦੇ ਲਈਏ, ਇਹਨੇ ਤਾਂ ਨਾ ਹੀ ਕਰੀ ਜਾਣੀ ਹੈ। ਉਹ ਘਰ ਹੌਲੀ ਹੌਲੀ ਆਪਣੇ ਪੱਤਣ ਵੱਲ ਤੁਰ ਪੈਂਦਾ ਹੈ। ਕੁਝ ਲੋਕ ਹੁੰਦੇ ਹਨ ਜੋ ਹਮੇਸ਼ਾ ਵੰਡ ਕੇ ਖਾਣ ਵਾਲੇ, ਹਮੇਸ਼ਾ ਹੱਸੂ ਹੱਸੂ ਕਰਨ ਵਾਲੇ, ਦੂਜਿਆਂ ਦਾ ਦਿਲ ਹਮੇਸ਼ਾ ਆਪਣੇ ਨਾਲ ਲਾ ਕੇ ਰੱਖਣ ਵਾਲੇ, ਮਾੜੀ ਗੱਲ ਨਾ ਕਰਨ ਵਾਲੇ, ਅਗਲੇ ਦਾ ਦਿਲ ਨਾ ਦੁਖ ਜਾਵੇ। ਜੇ ਇੱਦਾਂ ਦੇ ਲੋਕ ਹਮੇਸ਼ਾ ਆਬਾਦ ਰਹਿੰਦੇ ਹਨ, ਉਹਨਾਂ ਦੇ ਘਰ ਵਿੱਚ ਫਿਰ ਹਮੇਸ਼ਾ ਹੀ ਬਰਕਤਾਂ ਰਹਿੰਦੀਆਂ ਹਨ। ਇਸ ਕਰਕੇ ਜਿਹੜਾ 1 ਰੁਪਏ ਦਾ ਸਿੱਕਾ ਹੈ ਨਾ, ਇਹ ਆਪਣੇ ਭਾਗ ਬਦਲਣ ਦੀ ਵੀ ਸਮਰੱਥਾ ਰੱਖਦਾ ਹੈ। ਭਾਵੇਂ ਸਾਡੀ ਜਿੰਨੀ ਸਮਰੱਥਾ ਮਰਜ਼ੀ ਹੋਵੇ, ਭਾਵੇਂ ਕਿਸੇ ਦੇ ਕੋਲ 5 ਰੁਪਏ ਦੀ ਹੈ, ਭਾਵੇਂ 5 ਪੈਸੇ ਦੀ ਹੈ, ਭਾਵੇਂ 1 ਰੁਪਏ ਦੀ ਹੈ, ਜਿੰਨੀ ਸਮਰੱਥਾ ਤੁਸੀਂ ਜ਼ਰੂਰਤਮੰਦਾਂ ਨੂੰ ਦਾਨ ਪੁੰਨ ਕਰਨ ਵਿੱਚ ਲਗਾਓਗੇ, ਜ਼ਰੂਰਤਮੰਦ ਨੂੰ ਚੀਜ਼ ਲੈ ਕੇ ਦਿਓਗੇ ਜਿਹਦੀ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਕੰਮ ਆ ਜਾਵੇਗੀ, ਉਹਦੇ ਭਾਗ ਹੀ ਬਦਲ ਦੇਵੇਗੀ। ਮਨੁੱਖ ਦੇ ਕਰਮ ਹੀ ਮਨੁੱਖ ਦੇ ਭਾਗ ਬਦਲਦੇ ਹਨ। ਜਿਸ ਦਿਨ ਕਰਮ ਚੰਗੇ ਕਰਨ ਲੱਗ ਪਏ ਤੁਸੀਂ, ਮਨੁੱਖ ਦੇ ਫਿਰ ਭਾਗ ਬਦਲਣੇ ਹੀ ਸ਼ੁਰੂ ਹੋ ਜਾਣਗੇ। ਫਿਰ ਇਹ ਛੋਟਾ ਜਿਹਾ ਕਦਮ ਆਪਾਂ ਅੱਜ ਤੋਂ ਹੀ ਚੁੱਕੀਏ, ਆਪਾਂ ਆਪਣੀ ਜ਼ਿੰਦਗੀ ਨੂੰ ਬਹੁਤ ਸੋਹਣਾ ਬਣਾ ਸਕਦੇ ਹਾਂ। ਹਰ ਮਨੁੱਖ ਦੇ ਹੱਥ ਵਿੱਚ ਹੈ, ਉਹ ਆਪਣੀ ਜ਼ਿੰਦਗੀ ਨੂੰ ਸੋਹਣਾ ਬਣਾ ਸਕਦਾ ਹੈ, ਕਿਉਂਕਿ ਜੋ ਦੂਜਿਆਂ ਦੀ ਮਦਦ ਕਰਦਾ ਹੈ, ਪਰਮਾਤਮਾ ਉਹਦੀ ਮਦਦ ਆਪ ਕਰਦੇ ਹਨ। ਸੋ ਪਿਆਰੀ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤੇ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।